ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਲੋ ਜੀ, ਅੱਜ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਆਪਾਂ ਇੱਕ ਹੋਰ ਵੀਡੀਓ। ਇਹ ਵੀਡੀਓ ਹੈਗੀ ਹੈ ਜੀ ਰੈਸਿਪੀ 'ਚ, ਤੇ ਆਪਾਂ ਬਣਾਉਣ ਲੱਗੇ ਅੱਜ ਪਾਣੀ ਵਾਲੇ ਪਕੌੜੇ, ਜੋ ਖਾਣ ਵਾਲੇ ਪਕੌੜੇ ਹੁੰਦੇ ਨੇ ਨਾ ਪਾਣੀ ਦੇ ਵਿੱਚ, ਉਹ ਵਾਲੇ ਪਕੌੜੇ ਬਣਾਉਣ ਲੱਗੇ ਆ। ਤੇ ਚਲੋ ਜੀ, ਸਟਾਰਟ ਕਰਦੇ ਆ ਆਪਾਂ ਵੀਡੀਓ। ਤੇ ਲੋ ਜੀ, ਆਪਾਂ ਸਭ ਤੋਂ ਪਹਿਲਾਂ ਤਾਂ ਆਪਾਂ ਜੋ ਪਾਣੀ ਵਾਲੇ ਪਕੌੜੇ ਉਹਦੇ ਵਾਸਤੇ ਚਾਹੀਦਾ ਆਪਾਂ ਨੂੰ ਬੇਸਣ ਤੇ ਪੁਦੀਨਾ ਤੇ ਪਿਆਜ਼, ਤੇ ਨਾਲ ਚਾਹੀਦੀ ਆਪਾਂ ਨੂੰ ਮਿੱਠੀ ਚਟਨੀ। ਮਿੱਠੀ ਚਟਨੀ ਵੀ ਆਪਾਂ ਨੇ ਬਣਾ ਕੇ ਰੱਖੀ ਪਈ, ਉਹ ਵੀ ਆਪਾਂ ਕੱਢਦੇ ਆ, ਫਰਿੱਜ ਦੇ ਵਿੱਚ ਲਾਈ ਪਈ ਆ। ਤੇ ਨਾਲ ਚਾਹੀਦਾ ਆਪਾਂ ਨੂੰ ਮਿਕਸਰ, ਜਿਹਦੇ ਰਾਹੀਂ ਆਪਾਂ ਇਹ ਪੁਦੀਨੇ ਨੂੰ ਜਿਵੇਂ ਬਿਲਕੁਲ ਬਰੀਕ ਪੀਹ ਕੇ ਇਹਦਾ ਪਾਣੀ ਬਣਾਉਣਾ ਪੁਦੀਨੇ ਵਾਲਾ। ਆਪਣਾ ਪੁਦੀਨਾ ਧੋਤਾ ਹੋਇਆ ਸਾਰਾ ਧੋ ਲਿਆ ਸੀ, ਸਮਾਰ ਕੇ ਵਾਸ਼ ਕਰ ਲਿਆ ਸੀ ਇਹਨੂੰ। ਤੇ ਇਹਨੂੰ ਹੁਣ ਆਪਾਂ ਪਾ ਲੈਣੇ ਆ ਮਿਕਸਰ ਜਾਰ ਦੇ ਵਿੱਚ। ਤੇ ਨਾਲ ਪਾਵਾਂਗੇ ਆਪਾਂ ਇੱਕ ਹਰੀ ਮਿਰਚ। ਹਰੀ ਮਿਰਚ ਸਵਾਦ ਅਨੁਸਾਰ, ਜੇ ਤੁਸੀਂ ਤੇਜ਼ ਮਿਰਚ ਖਾਂਦੇ ਤਾਂ ਤੇਜ਼, ਮਤਲਬ ਕਿ ਮਿਰਚ ਜ਼ਿਆਦਾ ਪਾ ਸਕਦੇ ਹੋ, ਜੇ ਘੱਟ ਮਿਰਚ ਖਾਂਦੇ ਹੋ ਤਾਂ ਮਿਰਚ ਇੱਕੇ ਰੱਖਿਓ। ਇਹਦੇ ਨਾਲ ਜੋ ਆਪਣਾ ਪਾਣੀ ਆ ਫਿਰ ਜ਼ਿਆਦਾ ਮਿਰਚ ਵਾਲਾ ਨਹੀਂ ਹੋਣਾ ਹੈਗਾ, ਮਿੱਠਾ ਖੱਟਾ ਜਿਹਾ ਬਣੂਗਾ। ਤੇ ਥੋੜਾ ਜਿਹਾ ਪਾਵਾਂਗੇ ਆਪਾਂ ਇਹਦੇ ਵਿੱਚ ਪਾਣੀ। ਇਹਨੂੰ ਚੰਗੀ ਤਰ੍ਹਾਂ ਹੁਣ ਆਪਾਂ ਗ੍ਰਾਈਂਡ ਕਰ ਲੈਣੇ ਆ। ਜੀ, ਆਪਣੇ ਲਵੇ ਪੁਦੀਨਾ ਆਪਾਂ ਥੋੜਾ ਜਿਹਾ ਉਹ ਕਰਿਆ, ਇਸਤੇਮਾਲ ਕਰਿਆ ਪੁਦੀਨੇ ਦਾ, ਤੇ ਇਹਨੂੰ ਹੁਣ ਆਪਾਂ ਪੁਣ ਲਾਣੇ ਆ ਪੁਦੀਨੇ ਵਾਲੇ ਪਾਣੀ ਨੂੰ। ਹੁਣ ਇਹਦੇ ਵਿੱਚ ਜੇ ਤੁਹਾਡੇ ਲਵੇ ਮਤਲਬ ਕਿ ਠੰਡਾ ਪਾਣੀ ਨਹੀਂ ਹੈਗਾ ਤਾਂ ਤੁਸੀਂ ਬਰਫ਼ ਦੇ ਟੁਕੜੇ ਵੀ ਪਾ ਸਕਦੇ ਹੋ। ਤੇ ਮੈਂ ਪਾਉਂਗੀ ਇਹਦੇ ਵਿੱਚ ਠੰਡਾ ਪਾਣੀ, ਆਪਣੇ ਲਈ ਪਾਣੀ ਪਿਆ ਸੀ ਠੰਡਾ, ਠੀਕ ਹੈ ਜੀ। ਤੇ ਇਹ ਪਾ ਲਿਆ। ਜੇ ਤੁਹਾਡੇ ਜੇ ਤੁਹਾਡੇ ਲਵੇ ਜੀ ਕੋਲੇ ਹਰਾ ਧਨੀਆ ਹੈਗਾ ਤਾਂ ਤੁਸੀਂ ਹਰਾ ਧਨੀਆ ਤੇ ਪੁਦੀਨੇ ਨੂੰ ਮਿਕਸ ਮਤਲਬ ਕਿ ਗ੍ਰਾਈਂਡ ਕਰਕੇ ਉਹਦਾ ਪਾਣੀ ਵੀ ਬਣਾ ਸਕਦੇ ਹੋ, ਪਰ ਮੇਰੇ ਲਵੇ ਹਰਾ ਧਨੀਆ ਨਹੀਂ ਸੀ, ਇਸ ਲਈ ਮੈਂ ਇਕੱਲਾ ਇਹਦਾ ਮਿਰਚ ਦਾ ਤੇ ਪੁਦੀਨੇ ਦਾ ਹੀ ਗ੍ਰਾਈਂਡ ਕਰਿਆ। ਤੇ ਇਹਦੇ ਵਿੱਚ ਪਾਵਾਂਗੇ ਹੁਣ ਆਪਾਂ ਮਿੱਠੀ ਚਟਨੀ, ਜੋ ਆਪਣੀ ਮਿੱਠੀ ਚਟਨੀ ਬਣਾ ਕੇ ਰੱਖੀ ਹੋਈ ਆ ਉਹਨੂੰ ਆਪਾਂ ਇਹਦੇ ਵਿੱਚ ਪਾ ਲੈਂਦੇ ਆ। ਇਹ ਜਿਹੜੇ ਪਕੌੜੇ ਨੇ ਪਾਣੀ ਵਾਲੇ, ਬਹੁਤ ਚਟਾਕੇਦਾਰ ਪਕੌੜੇ ਬਣਦੇ ਨੇ, ਖਾਣ 'ਚ ਬਹੁਤ ਜ਼ਿਆਦਾ ਟੇਸਟ ਹੁੰਦੇ ਨੇ ਇਹ। ਤੇ ਲਓ ਜੀ, ਇਹ ਪਾ ਲਿਆ ਆਪਾਂ ਇਹਦੇ ਵਿੱਚ ਚਟਨੀ, ਤੇ ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਵਾਂਗੇ। ਤੇ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਪਿਆਜ਼ ਚੀਰ ਕੇ। ਪਿਆਜ਼ ਤੁਸੀਂ ਜੇ ਅੱਧਾ ਪਾਉਣਾ ਤਾਂ ਅੱਧਾ ਪਾਉਣਾ, ਜੇ ਸਵਾਦ ਅਨੁਸਾਰ ਪਿਆਜ਼ ਖਾਸੇ ਪਾਉਣਾ ਚਾਹੁੰਦੇ, ਪਸੰਦ ਖਾਣੇ ਖਾਣੇ ਚਾਹੁੰਦੇ, ਪਸੰਦ ਕਰਦੇ ਹੋ ਖਾਣੇ ਜ਼ਿਆਦਾ ਪਿਆਜ਼ ਤਾਂ ਜ਼ਿਆਦਾ ਵੀ ਪਾ ਸਕਦੇ ਆ। ਲਓ ਜੀ, ਇਹਦੇ ਵਿੱਚ ਆਪਾਂ ਪਾ ਦਿੱਤੇ ਨੇ ਪਿਆਜ਼। ਆਪਣਾ ਜੋ ਇਹ ਪਾਣੀ ਆ ਇਹ ਤਾਂ ਹੋ ਗਿਆ ਆਪਣਾ ਰੈਡੀ। ਤੇ ਹੁਣ ਆਪਾਂ ਬਣਾਉਂਦੇ ਆ ਪਕੌੜੇ। ਇਹਨੂੰ ਆਪਾਂ ਲਾ ਦਿੰਦੇ ਆ ਫਰਿੱਜ ਦੇ ਵਿੱਚ। ਲਓ ਜੀ, ਆਪਾਂ ਨੇ ਬੇਸਣ ਛਾਣ ਕੇ ਪਾ ਲਿਆ ਇਹਦੇ ਵਿੱਚ, ਠੀਕ ਹੈ ਜੀ। ਤੇ ਇਹਦੇ ਵਿੱਚ ਪਾਵਾਂਗੇ ਆਪਾਂ ਥੋੜਾ ਜਿਹਾ ਮਿੱਠਾ ਸੋਡਾ ਪਕੌੜਿਆਂ ਵਾਸਤੇ।
ਥੋੜਾ ਜਿਹਾ ਪਾਣਾ, ਜ਼ਿਆਦਾ ਨਹੀਂ ਪਾਉਣਾ। ਤੇ ਸਵਾਦ ਅਨੁਸਾਰ ਇਹਦੇ ਵਿੱਚ ਪਾਵਾਂਗੇ ਆਪਾਂ ਨਮਕ ਤੇ ਥੋੜੀ ਜਿਹੀ ਪਾਵਾਂਗੇ ਆਪਾਂ ਲਾਲ ਮਿਰਚ ਤੇ ਇੱਕ ਪਾਵਾਂਗੇ ਆਪਾਂ ਪਿਆਜ਼। ਤੁਸੀਂ ਇਹਦੇ ਵਿੱਚ ਜੋ ਕੁਝ ਹੋਰ ਮਤਲਬ ਕਿ ਮਸਾਲੇ ਵਗੈਰਾ ਐਡ ਕਰਨਾ ਚਾਹੁੰਦੇ ਹੋ, ਉਹ ਵੀ ਐਡ ਕਰ ਸਕਦੇ ਹੋ। ਲੋ ਜੀ, ਇੱਧਰ ਆਪਾਂ ਕੜਾਹੀ ਦੇ ਵਿੱਚ ਧਰ ਲਿਆ ਤੇਲ ਗਰਮ ਕਰਨ ਵਾਸਤੇ। ਤੇ ਇਹਦੇ ਵਿੱਚ ਜੇ ਤੁਸੀਂ ਧਨੀਆ ਵਗੈਰਾ ਪਾਉਣਾ ਚਾਹੁੰਦੇ ਹੋ ਹਰਾ, ਤਾਂ ਉਹ ਵੀ ਪਾ ਸਕਦੇ ਹੋ। ਮੇਰੇ ਲਈ ਧਨੀਆ ਹੈ ਨਹੀਂ, ਮੈਂ ਸਕਿਪ ਕਰ ਦਿੱਤਾ। ਆਪਣਾ ਹੀ ਚਮਚ। ਲੋ ਜੀ, ਆਪਾਂ ਬੇਸਨ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਿਆ ਤੇ ਹੁਣ ਇਹਦਾ ਆਪਾਂ ਘੋਲ ਬਣਾਉਣਾ ਵਧੀਆ ਜਿਹਾ। ਜ਼ਿਆਦੇ ਨਾ ਤਾਂ ਘੋਲ ਮਤਲਬ ਕਿ ਕੈੜਾ ਰੱਖਣਾ, ਨਾ ਹੀ ਜ਼ਿਆਦੇ ਪਤਲਾ। ਚੰਗੀ ਤਰ੍ਹਾਂ ਇਹਨੂੰ ਐਨ ਮਿਕਸ ਕਰ ਲੈਣਾ। ਜੇ ਤੁਹਾਡੇ ਲਵੇ ਮਧਾਣੀ ਜੀ ਹੈਗੀ ਹੈ ਤਾਂ ਉਹਦੇ ਨਾਲ ਵੀ ਕਰ ਸਕਦੇ ਹੋ, ਪਰ ਮੈਨੂੰ ਮਧਾਣੀ ਦੀ ਜ਼ਰੂਰਤ ਨਹੀਂ ਹੈਗੀ ਕਿਉਂਕਿ ਮੈंने ਬੇਸਣ ਛਾਣ ਲਿਆ ਸੀ। ਇਹਦੀ ਗੱਠਾਂ ਪਹਿਲੀ ਮਤਲਬ ਕਿ ਸੈੱਟ ਹੋ ਜਾਣਗੀਆਂ, ਜਿਹੜੀਆਂ ਮਾੜੀਆਂ ਮੋਟੀਆਂ ਰਹਿ ਗਈਆਂ ਸੀ ਵਿੱਚ। ਜੀ, ਇੱਦਾਂ ਆਪਾਂ ਘੋਲ ਤਿਆਰ ਕਰ ਲਿਆ ਇਹਦਾ। ਇਧਰੋਂ ਆਪਣਾ ਤੇਲ ਗਰਮ ਹੋਈ ਜਾਂਦਾ। ਜਦੋਂ ਆਪਣਾ ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ, ਫਿਰ ਆਪਾਂ ਇਹਦੇ ਬਣਾਵਾਂਗੇ ਪਕੌੜੇ। ਹੋ ਗਿਆ ਸੀ ਜੀ ਗਰਮ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਜੋ ਬੇਸਣ ਦਾ ਘੋਲ ਤਿਆਰ ਕਰਿਆ, ਇਹਦੇ ਪਕੌੜੇ ਬਣਾ ਕੇ ਪਾਵਾਂਗੇ ਇਦਾਂ ਕਰਕੇ। ਜੇ ਤੁਸੀਂ ਪਾਣੀ ਦਾ ਹੱਥ ਲਾ ਕੇ ਪਾਉਣਾ ਚਾਹੁੰਦੇ ਹੋ ਤਾਂ ਉੱਦਾਂ ਵੀ ਪਾ ਸਕਦੇ ਹੋ। ਲੋ ਜੀ, ਕੇਰਾ ਤਾਂ ਆਪਾਂ ਇੱਕ ਪੂਰ ਤਾਂ ਆਪਾਂ ਕੱਢ ਲਿਆ ਸੀ, ਛੋਟਾ ਜਿਹਾ ਪੂਰ, ਤੇ ਦੂਜਾ ਪੂਰ ਵੀ ਆਪਣਾ ਬਸ ਬਣ ਗਿਆ। ਇਹਨੂੰ ਕਹਿੰਦੇ ਨੇ ਜੀ ਪਕੌੜੇ ਬੇਸਣ ਦੇ, ਸਿਰਫ ਕੱਲੇ ਬੇਸਣ ਦੇ ਪਕੌੜੇ ਨੇ ਇਹ। ਤੇ ਇਹਨੂੰ ਬਾਅਦ ਵਿੱਚੋਂ ਆਪਾਂ ਜੋ ਆਪਣਾ ਪਾਣੀ ਤਿਆਰ ਕਰਿਆ ਸੀ ਉਹਦੇ ਵਿੱਚ ਪਾਵਾਂਗੇ। ਲੋ ਜੀ, ਪਕੌੜੇ ਹੋ ਗਏ ਨੇ ਆਪਣੇ ਰੈਡੀ ਤੇ ਆਪਾਂ ਇਹਨਾਂ ਨੂੰ ਕੱਢ ਲਿਆ ਹੁਣ। ਤੇ ਹੁਣ ਆਪਾਂ ਨੇ ਕੀ ਕਰਨਾ ਹੈ, ਜਿਹੜੇ ਇਹ ਪਕੌੜੇ ਨੇ, ਇਹ ਦੇਖੋ ਬਿਲਕੁਲ ਸੌਫਟ ਬਣੇ ਨੇ, ਕੋਈ ਇਦਾਂ ਨਹੀਂ ਹੈ ਵੀ ਕੱਚੇ ਰਹਿ ਗਏ ਨੇ ਵਿੱਚੋਂ, ਬਿਲਕੁਲ ਪੋਲੇ ਬਣੇ ਨੇ। ਤੇ ਹੁਣ ਆਪਾਂ ਨੇ ਕੀ ਕਰਨਾ ਹੈ, ਜਿਹੜਾ ਆਪਣਾ ਪਾਣੀ ਰੈਡੀ ਹੋਇਆ ਕਰਕੇ ਰੱਖਿਆ ਫ੍ਰਿਜ ਦੇ ਵਿੱਚ, ਉਹਨੂੰ ਆਪਾਂ ਕੱਢ ਲੈਣੇ ਬਾਹਰੇ ਤੇ ਉਹਦੇ ਵਿੱਚ ਸਵਾਦ ਅਨੁਸਾਰ ਨਮਕ, ਮਿਰਚ ਵਗੈਰਾ, ਚਨਾ ਮਸਾਲਾ ਜੋ ਵੀ ਤੁਹਾਡੇ ਲਵੇ ਹੈਗਾ ਉਹ ਉਹਦੇ ਵਿੱਚ ਪਾਵਾਂਗੇ ਸਵਾਦ ਅਨੁਸਾਰ। ਪਾਣੀ ਦੇ ਵਿੱਚ ਪਾਉਣੇ ਜੀ ਆਪਾਂ ਥੋੜਾ ਜਿਹਾ ਨਮਕ ਤੇ ਥੋੜੀ ਜਿਹੀ ਪਾਵਾਂਗੇ ਆਪਾਂ ਮਿਰਚ ਨਾ ਦੇ ਬਰਾਬਰ, ਕਿਉਂਕਿ ਮਿਰਚ ਪਾਣੀ ਦੇ ਵਿੱਚ ਹਰੀ ਪਹਿਲਾਂ ਪਾ ਦਿੱਤੀ ਸੀ। ਤੇ ਹੁਣ ਇਹਨੂੰ ਮਿਕਸ ਕਰ ਲੈਣੇ ਆ। ਜੇ ਤੁਸੀਂ ਇਹਦੇ ਵਿੱਚ ਚਨਾ ਮਸਾਲਾ ਪਾਉਣਾ ਚਾਹੁੰਦੇ ਹੋ, ਚਨਾ ਮਸਾਲਾ ਵੀ ਪੈ ਜਾਊਗਾ ਤੇ ਜੀਰਾ ਭੁੰਨ ਕੇ ਵੀ ਪੈ ਜਾਊਗਾ, ਬੂੰਦੀ ਵਗੈਰਾ ਜੋ ਵੀ ਕੁਝ ਪਾਉਣਾ ਚਾਹੁੰਦੇ ਹੋ ਤਾਂ ਪਾ ਸਕਦੇ ਹੋ। ਲਓ ਜੀ, ਹੁਣ ਜਿਹੜੇ ਆਪਣੇ ਪਕੌੜੇ ਸੀ ਇਹਨੂੰ ਆਪਾਂ ਪਾਣੀ ਦੇ ਵਿੱਚ ਪਾ ਦਿੰਦੇ ਆ।
ਪਾਣੀ ਦੇ ਵਿੱਚ ਪਾ ਕੇ ਜੀ ਇਹਨੂੰ ਹੁਣ ਆਪਾਂ ਫਰਿੱਜ ਦੇ ਵਿੱਚ ਰੱਖ ਦਵਾਂਗੇ ਦਸ ਮਿੰਟ, ਜ਼ਿਆਦਾ ਚਿਰ ਨਹੀਂ ਰੱਖਣਾ ਹੈਗਾ। ਤੇ ਫਿਰ ਇਹ ਜਿਹੜੇ ਆਪਣੇ ਪਕੌੜੇ ਨੇ ਉਹ ਪੂਰੇ ਵਧੀਆ ਤੇ ਖਾਣ ਵਾਲੇ ਬਣ ਜਾਣਗੇ ਤੇ ਬਹੁਤ ਜ਼ਿਆਦਾ ਟੇਸਟੀ ਬਣਦੇ ਨੇ। ਲਓ ਜੀ, ਹੁਣ ਇਹਨੂੰ ਆਪਾਂ ਕੀ ਕਰਦੇ ਆ, ਇਹਨੂੰ ਆਪਾਂ ਫਰਿੱਜ ਦੇ ਵਿੱਚ ਰੱਖ ਦਿੰਨੇ ਆ ਤੇ ਤੁਹਾਨੂੰ ਦਸ ਮਿੰਟ ਬਾਅਦ ਦਿਖਾਉਂਦੇ ਆ ਕਿੱਦਾਂ ਦੇ ਬਣੇ ਨੇ ਤੇ ਖਾ ਕੇ ਦੱਸੋ ਦੱਸਣਗੇ। ਲਓ ਜੀ, ਪਕੌੜੇ ਆਪਣੇ ਹੋ ਗਏ ਨੇ ਰੈਡੀ, ਖਾਣ ਵਾਲੇ ਹੋ ਗਏ ਨੇ ਤੇ ਹੁਣ ਇਹਨੂੰ ਆਪਾਂ ਸਰਵ ਕਰਕੇ ਦਿੰਨੇ ਆ ਬੱਚਿਆਂ ਨੂੰ। ਇਹ ਪਕੌੜੇ ਤੁਸੀਂ ਜਦੋਂ ਬਾਰ-ਬਾਰ ਖਾਓਗੇ ਤਾਂ ਦੂਜੇ ਪਕੌੜੇ ਚਟਨੀ ਨਾਲ ਖਾਣੇ ਭੁੱਲ ਜਾਓਗੇ, ਬਹੁਤ ਜ਼ਿਆਦਾ ਟੇਸਟੀ ਬਣੇ ਨੇ। ਆਪਣੇ ਪਾਣੀ ਵਾਲੇ ਪਕੌੜੇ ਰੈਡੀ ਹੋ ਗਏ ਨੇ, ਖਾਣ ਯੋਗ ਹੋ ਗਏ ਨੇ। ਇਹ ਬਹੁਤ ਜ਼ਿਆਦਾ ਟੇਸਟੀ ਬਣੇ ਨੇ ਤੇ ਬਹੁਤ ਜ਼ਿਆਦਾ ਚਟਾਕੇਦਾਰ ਬਣੇ ਨੇ ਇਹ। ਤੇ ਤੁਸੀਂ ਜੇ ਕਦੇ ਵੀ ਪਕੌੜੇ ਖਾਣੇ ਨੇ ਤਾਂ ਤੁਸੀਂ ਪਾਣੀ ਵਾਲੇ ਪਕੌੜੇ ਹੀ ਖਾਇਓ, ਇੰਨੇ ਜ਼ਿਆਦਾ ਚਟਾਕੇਦਾਰ ਬਣੇ ਨੇ ਨਾ ਖਾਣ 'ਚ ਪੂਰੇ ਜ਼ਬਰਦਸਤ। ਤੇ ਬਾਕੀ ਤੁਸੀਂ ਚਟਨੀ ਵਾਲੇ ਪਕੌੜੇ ਖਾਣਾ ਭੁੱਲ ਜਾਓਗੇ ਜੇ ਤੁਸੀਂ ਇੱਕ ਵਾਰ ਇਹ ਪਕੌੜੇ ਟਰਾਈ ਕਰਕੇ ਦੇਖਿਓ, ਬਹੁਤ ਜ਼ਿਆਦਾ ਟੇਸਟੀ ਨੇ। ਖਾ ਕੇ ਦੱਸਦੇ ਆ, ਪੂਰੇ ਵਧੀਆ ਜੀ, ਪੂਰੇ ਚਟਾਕੇਦਾਰ ਨੇ। ਤੇ ਲੋ ਜੀ, ਇਹ ਸੀ ਆਪਣੀ ਅੱਜ ਪਕੌੜੇ ਪਾਣੀ ਵਾਲੇ ਪਕੌੜਿਆਂ ਦੀ ਰੈਸਿਪੀ। ਤੇ ਜੇ ਤੁਹਾਨੂੰ ਇਹ ਰੈਸਿਪੀ ਵਧੀਆ ਲੱਗੀ ਹੋਵੇ ਤਾਂ ਮੇਰੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਰਿਸ਼ਤੇਦਾਰਾਂ 'ਚ, ਭੈਣ ਭਾਈਆਂ ਦੇ ਵਿੱਚ, ਭੂਆ ਭਤੀਜਿਆਂ ਦੇ ਵਿੱਚ, ਸਾਰੇ ਸ਼ੇਅਰ ਕਰਨੇ ਨਾ। ਤੇ ਚਲੋ ਜੀ, ਮਿਲਾਂਗੇ ਕੱਲ੍ਹ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।